ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ, ਪੰਜਾਬ ਦੀ ਗੱਲ ਕਰਾਂਗੇ ਔਰ ਨਾਲ ਲੱਗਦੇ ਖੇਤਰਾਂ ਦੀ। ਮੌਸਮ 20 ਮਾਰਚ ਤੱਕ ਕਿਵੇਂ ਦਾ ਰਹੇਗਾ ਔਰ ਮੀਂਹ ਦੇ ਆਸਾਰ ਕਿੰਨੇ ਕੁ ਨੇ, ਸਿਸਟਮ ਮੀਂਹ ਵਾਲਾ ਕਦੋਂ ਲੱਗਣਾ ਹੈ ਵੀ ਤੁਹਾਨੂੰ ਦੱਸਾਂਗੇ। ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। 10 ਮਾਰਚ ਦੀ ਰਾਤ ਆ ਜਿਹੜੀ ਸ਼ੁਰੂ ਹੋ ਚੁੱਕੀ ਹੈ, ਆਥਣ ਦੇ ਲਗਭਗ 7:15, 7:30 ਵੱਜਣ ਜਾ ਰਹੇ ਨੇ। ਤਾਜ਼ਾ ਸੈਟਲਾਈਟ ਤਸਵੀਰਾਂ ਤੁਸੀਂ ਦੇਖ ਰਹੇ ਆ, ਰਾਜਸਥਾਨ, ਪੰਜਾਬ, ਹਰਿਆਣਾ ਦੇ ਉੱਪਰ ਦੀ ਜਿਹੜੀ ਆ ਟੁੱਟਵੀਂ ਬੱਦਲਵਾਈ ਗੁਜ਼ਰ ਰਹੀ ਹੈ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਅੱਜ ਦਿਨ ਭਰ ਜਿਹੜੀ ਆ ਬੱਦਲਵਾਈ ਟੁੱਟਵੇਂ ਤੌਰ ਤੇ ਲੰਘਣ ਦੇ ਆਸਾਰ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ, ਤੇ ਇਹ ਬੱਦਲਵਾਈ ਉੱਪਰਲੇ ਪੱਧਰ ਤੇ ਬਣੀ ਹੋਈ ਹੈ ਤੇ ਅੱਜ ਰਾਤ ਤੇ ਅਗਲੇ 24 ਘੰਟਿਆਂ ਤੱਕ ਇਹ ਬੱਦਲਵਾਈ ਜਿਹੜੀ ਆ ਉੱਪਰਲੇ ਪੱਧਰ ਤੇ ਗੁਜ਼ਰਦੇ ਰਹਿਣ ਦੇ ਆਸਾਰ ਨੇ। ਸੋ ਜੇਕਰ ਪਿਛਲੇ 24 ਘੰਟਿਆਂ ਦੇ ਅੰਕੜੇ ਚੱਕੀਏ ਤੇ ਬੀਤੇ 24 ਘੰਟਿਆਂ ਦੇ ਦਰਮਿਆਨ ਬਠਿੰਡਾ ਏਅਰਪੋਰਟ ਪੰਜਾਬ ਦੇ ਵਿੱਚ ਸਭ ਤੋਂ ਗਰਮ ਇਲਾਕਾ ਦਰਜ ਹੋਇਆ, ਜਿੱਥੇ 30.6 ਡਿਗਰੀ ਟੈਂਪਰੇਚਰ ਦਰਜ ਹੋਏ। ਉੱਥੇ ਹੀ ਮਹਿੰਦਰਗੜ੍ਹ ਹਰਿਆਣੇ ਦੇ ਵਿੱਚ ਸਭ ਤੋਂ ਗਰਮ ਇਲਾਕਾ ਰਿਹਾ, ਜਿੱਥੇ 33.7 ਡਿਗਰੀ ਟੈਂਪਰੇਚਰ ਦਰਜ ਹੋਇਆ। ਸੋ ਇਹ ਅੰਕੜੇ ਜਿਹੜੇ ਨੇ ਬੀਤੇ ਦਿਨਾਂ ਦੇ ਮੁਕਾਬਲੇ ਕਿਤੇ ਵੱਧ ਨੇ, 1-2 ਡਿਗਰੀ ਦਾ ਇਜ਼ਾਫਾ ਟੈਂਪਰੇਚਰ ਦੇ ਵਿੱਚ ਹੋਇਆ। 28 ਤੋਂ ਲੈ ਕੇ 30 ਦੇ ਆਸ-ਪਾਸ ਮੈਕਸੀਮਮ ਟੈਂਪਰੇਚਰ ਪੰਜਾਬ ਦੇ ਵਿੱਚ ਚੱਲਦੇ ਹੋਏ ਨੇ ਔਰ 30 ਤੋਂ ਲੈ ਕੇ 33 ਦੇ ਆਸ-ਪਾਸ ਜਿਹੜੇ ਟੈਂਪਰੇਚਰ ਹੈ ਜਿਹੜੇ ਮੈਕਸੀਮਮ ਹਰਿਆਣਾ ਦੇ ਵਿੱਚ ਚੱਲਦੇ ਹੋਏ ਨੇ। ਸੋ ਟੈਂਪਰੇਚਰ ਦੇ ਵਿੱਚ ਵਾਧਾ ਹੋ ਰਿਹਾ ਕਿਉਂਕਿ ਧੁੱਪਾਂ ਲੱਗ ਰਹੀਆਂ ਨੇ, ਦਿਨ ਆ ਜਿਹੜੇ ਉਹ ਗਰਮ ਹੋਣੇ ਸ਼ੁਰੂ ਹੋ ਚੁੱਕੇ ਨੇ। ਅਗੇਤੀ ਗਰਮੀ ਆਪਾਂ ਕਹਿ ਸਕਦੇ ਹਾਂ ਉਹ ਪੈ ਰਹੀ ਹੈ, ਪਰ ਇਹ ਚੜ੍ਹਦੇ ਪਾਰੇ ਨੂੰ ਠੱਲ੍ਹ ਪਾਉਣ ਦੇ ਲਈ ਇੱਕ ਸਿਸਟਮ ਦਸਤਕ ਦੇ ਰਿਹਾ, ਜਿਹਦੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦੇ ਰਹੇ ਹਾਂ। ਸਿਸਟਮ ਐਜ਼ it ਉਸੇ ਤਰ੍ਹਾਂ ਆ ਰਿਹਾ ਜਿਵੇਂ ਆਸਾਰ ਪਹਿਲਾਂ ਜਾਪ ਰਹੇ ਸੀ। 13 ਤੋਂ ਲੈ ਕੇ 16 ਦੇ ਵਿਚਕਾਰ ਉਸੇ ਤਰ੍ਹਾਂ ਕਹਾਣੀ ਲੱਗਦੀ ਜਾਪ ਰਹੀ ਹੈ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਹੋਣਗੇ, ਕੁਝ ਖੇਤਰਾਂ ਦੇ ਵਿੱਚ ਗੜੇਮਾਰ, ਤੇ ਇਹ ਸਿਸਟਮ ਉੱਤਰ ਭਾਰਤ ਦੇ ਬਹੁਤੇ ਹਿੱਸਿਆਂ ਨੂੰ ਕਵਰ ਕਰੇਗਾ। ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰ ਪੂਰਬੀ ਖੇਤਰ, ਹਿਮਾਚਲ, ਜੰਮੂ ਕਸ਼ਮੀਰ ਦੇ ਹੇਠਲੇ ਖੇਤਰ, ਉੱਪਰਲੇ ਪੱਧਰ ਤੇ ਬਰਫ਼ਬਾਰੀ, ਯੂਪੀ ਦੇ ਪੱਛਮੀ ਖੇਤਰ ਔਰ ਲਹਿੰਦੇ ਵੱਲ ਜੇਕਰ ਗੱਲ ਕਰੀਏ ਪਾਕਿਸਤਾਨ ਦੇ ਜਿਹੜੇ ਉੱਤਰ ਪੱਛਮੀ ਖੇਤਰ ਔਰ ਲਹਿੰਦੇ ਪੰਜਾਬ ਦੇ ਬਹੁਤੇ ਖੇਤਰ। ਸੋ ਇਹਨਾਂ ਖੇਤਰਾਂ ਤੱਕ, ਇਹ ਸੀਮਿਤ ਖੇਤਰਾਂ ਤੱਕ ਜਿਹੜਾ ਜਾਂ ਇਹ ਸਿਸਟਮ ਪਹੁੰਚ ਕਰੇਗਾ ਜੀ। ਤੇ ਜਿਵੇਂ ਜਿਵੇਂ ਆਪਾਂ ਕੋਲ ਜਾਵਾਂਗੇ, ਜੇਕਰ ਫੇਰ ਬਦਲ ਤਬਦੀਲੀ ਆਉਂਦੀ ਹੈ ਸਿਸਟਮ ਦੇ ਵਿੱਚ ਤੇ ਉਹਦੀ ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ। ਜੇਕਰ ਅਗਲੇ 12 ਘੰਟੇ ਜਾਂ ਕਹ ਲਈਏ 24 ਘੰਟਿਆਂ ਦੀ ਗੱਲ ਕਰੀਏ, ਅੱਜ 10 ਤਰੀਕ ਹੈ, 11-12 ਤਰੀਕ ਤੱਕ ਇਹ ਬੱਦਲਵਾਈ ਵਾਲਾ ਹਲਕਾ ਜਿਹਾ ਸਿਸਟਮ ਉੱਪਰਲੇ ਪੱਧਰ 'ਤੇ ਗੁਜ਼ਰਦਾ ਰਹਿਣਾ, ਧੁੱਪਾਂ ਲੱਗਣਗੀਆਂ ਜੀ, ਟੈਂਪਰੇਚਰ ਹਾਲੇ ਹੋਰ ਉਤਾਂਹ ਨੂੰ ਜਾਣਗੇ, 1-2 ਡਿਗਰੀ ਦਾ ਵਾਧਾ ਹੋਰ ਹੋਏਗਾ ਆਉਂਦੇ 24-48 ਘੰਟਿਆਂ ਤੱਕ। ਤੇ ਉਸ ਤੋਂ ਬਾਅਦ 13 ਤੋਂ ਲੈ ਕੇ 16 ਦੇ ਵਿਚਕਾਰ ਸਿਸਟਮ ਲੱਗਣਾ ਹੈ ਤੇ 17, 18, 19 ਇਹ ਜਿਹੜੇ ਦਿਨ ਹੋਣਗੇ ਫਿਰ ਤੋਂ ਖੁਸ਼ਕ ਹੋਣਗੇ, ਗਰਮ ਹੋਣਗੇ, ਹਾਲਾਂਕਿ ਟੈਂਪਰੇਚਰ ਹੇਠਾਂ ਆ ਚੁੱਕੇ ਹੋਣਗੇ ਉਦੋਂ। ਜਿੱਥੇ ਟੈਂਪਰੇਚਰ 33 ਤੋਂ 34 ਤੇ ਪਹੁੰਚ ਚੁੱਕੇ ਨੇ, ਉਹ ਇੱਕਦਮ ਹੇਠਾਂ ਡਿੱਗਣਗੇ, 26, 27 ਤੇ ਟੈਂਪਰੇਚਰ ਦਰਜ ਹੋਣਗੇ ਜਦੋਂ ਇਹ ਸਿਸਟਮ ਲੰਘ ਜਾਏਗਾ। ਤੇ ਉਸ ਤੋਂ ਬਾਅਦ ਫਿਰ ਤੋਂ ਟੈਂਪਰੇਚਰ ਹੌਲੀ ਹੌਲੀ ਉਤਾਂਹ ਨੂੰ ਜਾਣੇ ਸ਼ੁਰੂ ਹੋ ਜਾਣੇ ਆ। ਉਸ ਤੋਂ ਬਾਅਦ ਫਿਰ ਜਿਹੜਾ ਅਗਲਾ ਸਿਸਟਮ ਆਏਗਾ ਉਹਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ ਜੀ, ਕਿਉਂਕਿ ਮਾਰਚ ਮਹੀਨੇ ਦੇ ਅਖੀਰ ਤੱਕ ਆਉਂਦੇ ਆਉਂਦੇ ਦੋ ਤਿੰਨ ਸਿਸਟਮ ਹੋਰ ਆਉਣੇ ਆ ਤੇ ਉਹ ਕਿੰਨੇ ਕੁ ਐਕਟਿਵ ਨੇ, ਕਿੰਨੇ ਕੁ ਮੀਂਹ ਦਰਜ ਕਰਾਉਂਦੇ ਨੇ ਜਾਂ ਕਿੰਨੇ ਕੁ ਪ੍ਰਭਾਵ ਪਾਉਣਗੇ, ਉਹ ਜਿਵੇਂ ਜਿਵੇਂ ਆਪਾਂ ਕੋਲ ਜਾਵਾਂਗੇ ਫਿਰ ਉਹਦੀ ਜਿਹੜੀ ਅਪਡੇਟ ਹੈ ਤੁਹਾਨੂੰ ਦੇ ਦਿੱਤੀ ਜਾਵੇਗੀ। ਫਿਲਹਾਲ ਆਉਂਦੇ ਦਿਨ ਗਰਮੀ ਦੇ ਨੇ ਜੀ। ਅੱਜ ਰਾਤ ਦਾ ਟੈਂਪਰੇਚਰ ਵੀ ਤਾਂ ਨੂੰ ਹੀ ਰਹੇਗਾ, ਕਿਉਂਕਿ ਬੱਦਲ ਉੱਪਰ ਦੀ ਬਣੇ ਹੋਏ ਨੇ, ਜਿਹਦੇ ਨਾਲ ਹੀਟ ਬਰਕਰਾਰ ਹੈ। ਧੁੱਪ ਲੱਗੀ ਹੈ, ਥੱਲੇ ਹੀਟ ਬਰਕਰਾਰ ਹੈ ਅਤੇ ਟੈਂਪਰੇਚਰ ਜਿਹੜੇ ਰਾਤਾਂ ਦੇ ਵੀ ਵਧਣੇ ਸ਼ੁਰੂ ਹੋ ਚੁੱਕੇ ਨੇ। ਸੋ ਇਹ ਹੈ ਜੀ ਅਪਡੇਟ ਆਉਂਦੇ ਦਿਨਾਂ ਦੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।